ਇਸ ਬੱਚੇ ਨੂੰ ਗੁਰਮਤਿ ਦਾ ਗੂਗਲ ਬੁਆਏ ਕਿਹਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਇਦ ਇੰਨੀ ਜਾਣਕਾਰੀ ਕਿਸੇ ਗ੍ਰੰਥੀ ਸਿੰਘ ਕੋਲ ਵੀ ਨਹੀਂ ਹੋਣੀ ਜਿੰਨੀ ਜਾਣਕਾਰੀ ਇਹ ਬੱਚਾ ਰੱਖਦਾ। ਕਿੰਨੀਆਂ ਕੁ ਬਾਣੀਆਂ ਕੰਠ ਨੇ?
ਦਾਸ ਨੂੰ ਤੀਹ ਬਾਣੀਆਂ ਦਾ ਜਾਪ ਕੰਠ ਹੈ।
ਆਨੰਦ ਸਾਹਿਬ ਕਿਸ ਦੀ ਰਚਨਾ ਹੈ?
ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ।
ਆਨੰਦ ਸਾਹਿਬ ਦਾ ਇੱਕ ਸੁਣਾ ਦਿਓ ਜਿੱਥੇ ਹੇ ਸਰਵਣੋ ਮੇਰੇ।
ਹੇ ਸਰਵਣੋ ਮੇਰਿਓ, ਸਾਚੇ ਸੁਣਨੈ ਨੋ ਪਠਾਏ, ਸਾਚੇ ਸੁਣਨੈ ਨੋ ਪਠਾਏ, ਸਰੀਰ ਲਾਇ ਸੁਨੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ। ਸੱਚ ਅਲਖ ਵਡਾਣੀ, ਤਾਕੀ ਗਤ ਕਹੀ ਨ ਜਾਏ, ਕਹੇ ਨਾਨਕ ਅੰਮ੍ਰਿਤ ਨਾਮ ਸੁਨੋ, ਪਵਿੱਤਰ ਹੋਵੋ, ਸਾਚੇ ਸੁਣਨੈ ਨੋ ਪਠਾਏ।
ਜਪਜੀ ਸਾਹਿਬ ਸੁਣੀਏ।
ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਪੰਦਰਾਂ ਭਗਤ ਸਾਹਿਬਾਨ ਜੀ ਦੀ ਬਾਣੀ ਦਰਜ ਹੈ।
ਨਾਂ ਯਾਦ ਉਹਨਾਂ ਦੇ?
ਹਾਂਜੀ ਮਹਾਰਾਜ।
ਹਾਂਜੀ।
ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਸੈਨ ਜੀ ਅਤੇ ਭਗਤ ਰਾਮਾਨੰਦ ਜੀ।
ਨੌਵੇਂ ਪਾਤਸ਼ਾਹ ਦੀ ਬਾਣੀ ਕਿੱਥੇ ਕੁ ਜਾ ਕੇ ਆਉਂਦੀ ਹੈ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਚੌਦਾਂ ਸੌ ਛੱਬੀ ਅੰਗ ਤੋਂ ਲੈ ਕੇ ਚੌਦਾਂ ਸੌ ਉਨੱਤੀ ਅੰਗ ਤੱਕ ਸੁਭਾਇਮਾਨ ਹੈ।
ਕਿੰਨੇ ਸਿੱਖਾਂ ਦੀ ਬਾਣੀ ਹੈ?
ਚਾਰ ਗੁਰਸਿੱਖ ਸਾਹਿਬਾਨ ਜੀ ਦੀ, ਭਾਈ ਮਰਦਾਨਾ ਜੀ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਅਤੇ ਬਾਬਾ ਸੁੰਦਰ ਜੀ।
ਨਾ। ਕਿੰਨੇ ਰਾਗਾਂ ਵਿੱਚ ਬਾਣੀ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਦਰਜ ਬਾਣੀ ਇਕੱਤੀ ਰਾਗਾਂ ਵਿੱਚ ਦਰਜ ਹੈ।
ਅੱਛਾ, ਗੁਰੂ ਸਾਹਿਬ ਨੇ ਗੁਰਬਾਣੀ ਲਿਖਵਾਈ ਤੇ ਇੱਕ ਸਿੱਖ ਨੇ ਲਿਖੀ ਸੀ, ਉਹਨਾਂ ਦਾ ਕੀ ਨਾਂ ਸੀ?
ਭਾਈ ਗੁਰਦਾਸ ਜੀ।
ਤੇ ਲਿਖਵਾਈ ਕਿਹੜੇ ਗੁਰੂ ਸਾਹਿਬ ਨੇ?
ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਕਿਹੜੇ ਸੀ ਜਿਨ੍ਹਾਂ ਨੇ ਪ੍ਰਕਾਸ਼ ਕੀਤਾ?
ਬਾਬਾ ਬੁੱਢਾ ਜੀ।
ਸ੍ਰੀ ਅੰਮ੍ਰਿਤਸਰ ਸਾਹਿਬ ਕਿਹਨੇ ਵਸਾਇਆ ਸੀ?
ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ।
ਸੰਗਤ ਜੀ, ਸ਼ਾਇਦ ਮੇਰੇ ਸਵਾਲ ਜਿਹੜੇ ਉਹ ਖਤਮ ਹੋ ਸਕਦੇ ਆ, ਪਰ ਬੱਚੇ ਦਾ ਗਿਆਨ ਜਿਹੜਾ ਉਹ ਖਤਮ ਨਹੀਂ ਹੋ ਰਿਹਾ। ਮੂਲ ਮੰਤਰ ਦੀ ਵਿਆਖਿਆ ਸਾਡੇ ਦਰਸ਼ਕਾਂ ਲਈ ਜ਼ਰੂਰ ਦੱਸੋ ਜੀ।
ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਨਾਮ ਉਸ ਦਾ ਨਾਮ ਸੱਚਾ ਹੈ।
ਪਰਮਾਤਮਾ, ਇਹ ਇੰਨਾ ਕੁਝ ਕਿੱਥੋਂ ਸਿੱਖਿਆ? ਸਕੂਲ ਦੇ ਵਿੱਚ ਜਾਂ ਘਰ ਦੇ ਵਿੱਚੋਂ ਜਾਂ ਕਿੱਥੋਂ ਕਿਸੇ ਗੁਰੂ ਧਾਰਨਾ ਕੀਤੀ, ਕਿਸੇ ਤੋਂ ਸਿੱਖ ਰਹੇ?
ਮੈਂ ਆਪਣੇ ਮਾਤਾ ਪਿਤਾ ਨੂੰ ਗੁਰੂ ਘਰ ਹੈ।
ਤੀਹ ਬਾਣੀਆਂ ਕੰਠ ਕਰਨ ਤੇ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਸਮਾਂ ਕੁੱਲ ਮਿਲਾ ਕੇ ਹੁਣ ਤੱਕ ਹਾਲੇ ਵੀ ਬਾਣੀਆਂ ਕੰਠ ਕਰ ਰਹੇ ਹਾਂ ਤੇ ਚਾਰ ਪੰਜ ਸਾਲ ਲੱਗੇ ਹੋਏ।
ਹੂੰ ਪਿਤਾ ਦੀ ਡੈਥ ਤੋਂ ਬਾਅਦ ਕਹਿੰਦੇ ਘਰ ਬਾਹਰ ਵੀ ਕਿਸੇ ਦਾਨੀ ਵੀਰ ਨੇ ਕਰਕੇ ਦਿੱਤਾ ਤੁਹਾਡੀ ਗੁਰਬਾਣੀ ਤੇ ਖੁਸ਼ ਹੋ ਕੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Punjabi Lok Channel ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਜਦੋਂ ਗੁਰਮਤਿ ਦੀ ਗੱਲ ਕਰਦੇ ਹਾਂ ਨਾ, ਤੇ ਗੁਰਮਤਿ ਦੀ ਜਦੋਂ ਗਿਆਨ ਦੀ ਗੱਲ ਕਰੀਏ ਤੇ ਬਹੁਤ ਸਾਰੇ ਵਿਦਵਾਨ ਸਾਡੇ ਦੁਨੀਆ ਦੇ ਵਿੱਚ ਵਸਦੇ ਨੇ। ਉਹਨਾਂ ਦੀ ਜਦੋਂ ਗੱਲਬਾਤ ਸੁਣੀਏ ਕਿ ਬਹੁਤ ਵਿਦਵਾਨ ਨੇ ਲੋਕ, ਪਰ ਜਦੋਂ ਇੱਕ ਛੋਟਾ ਜਿਹਾ ਬੱਚਾ ਕੋਈ ਗੁਰੂ ਘਰ ਦੀ ਗੱਲ ਸੁਣਾਉਂਦਾ ਜਾਂ ਗੁਰੂ ਬਾਰੇ ਜਾਣਦਾ ਤੇ ਉਦੋਂ ਸੱਚਮੁੱਚ ਜਾਣਿਓ ਕਿ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਤੇ ਨਾ ਕਿਤੇ ਆਪਣੀ ਪਨੀਰੀ ਸੰਭਾਲਣ ਦੇ ਵਿੱਚ ਵੀ ਕਾਮਯਾਬ ਹੋਏ ਹਾਂ। ਸੋ ਅੱਜ ਮੈਂ ਇੱਕ ਤੁਹਾਨੂੰ ਇੱਕ ਵਿਸ਼ਾਲ ਨਾਂ ਦਾ ਬੱਚਾ ਬੁਲਾਵਾਂਗਾ। ਵਿਸ਼ਾਲ ਪ੍ਰੀਤ ਸਿੰਘ ਇਹਦਾ ਨਾਂ ਹੈ ਤੇ ਮਾਝੇ ਦੇ ਵਿੱਚ ਇਸ ਬੱਚੇ ਨੂੰ ਗੁਰਮਤਿ ਦਾ ਗੂਗਲ ਬੁਆਏ ਕਿਹਾ ਜਾਂਦਾ ਹੈ। ਗੱਲਬਾਤ ਕਰਦੇ ਹਾਂ, ਸ਼ਾਇਦ ਇੰਨੀ ਜਾਣਕਾਰੀ ਕਿਸੇ ਗ੍ਰੰਥੀ ਸਿੰਘ ਕੋਲ ਵੀ ਨਹੀਂ ਹੋਣੀ ਜਿੰਨੀ ਜਾਣਕਾਰੀ ਇਹ ਬੱਚਾ ਰੱਖਦਾ। ਆਓ ਕਰਦੇ ਹਾਂ ਗੱਲਬਾਤ, ਤੁਹਾਡੇ ਨਾਲ ਵੀ ਪਾਉਣੇ ਫਤਿਹ ਸਾਂਝ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਾਲਪ੍ਰੀਤ ਸਿੰਘ, ਇਹੀ ਨਾਂ ਪੂਰਾ?
ਹਾਂਜੀ ਅੱਠਵੀਂ ਕਲਾਸ,
ਕਿਹੜੀ ਕਲਾਸ ਪੜ੍ਹਦੇ ਹੋ? ਅੱਠਵੀਂ ਕਲਾਸ। ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
Kalgidhar public school,
Kalgidhar public school. ਉਮਰ ਕਿੰਨੀ ਹੈ?
ਤੇਰਾਂ ਸਾਲ।
ਤੇਰਾਂ ਸਾਲ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਕਿੰਨੀਆਂ ਕੁ ਬਾਣੀਆਂ ਕੰਠ ਨੇ?
ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਤੇ ਸੰਗਤਾਂ ਦੇ ਆਸ਼ੀਰਵਾਦ ਸਦਕਾ ਦਾਸ ਨੂੰ ਤੀਹ ਬਾਣੀਆਂ ਦਾ ਜਾਪ ਕੰਠ ਹੈ।
ਕਿੰਨੀਆਂ ਨੂੰ?
ਤੀਹ ਬਾਣੀਆਂ ਦਾ।
ਤੀਹ ਬਾਣੀਆਂ ਦਾ।
ਹਾਂਜੀ।
ਕੁਝ ਗੁਰਬਾਣੀਆਂ ਬਾਣੀਆਂ ਦੇ ਨਾਂ ਲੈ ਸਕਦੇ ਹੋ?
ਜਪਜੀ ਸਾਹਿਬ, ਜਾਪ ਸਾਹਿਬ, ਤਪਰ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਕੁਚੱਜੀ, ਸੁਚੱਜੀ, ਗੁਣਵੰਤੀ, ਬਾਰਹਮਾਹ ਮਾਝ, ਚੌਬੋਲੇ, ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ ਅਤੇ ਆਦਿ ਆਦਿ ਹੋਰ ਵੀ ਬਾਣੀਆਂ ਕੰਠ ਨੇ।
ਵਾਹ, ਕਿਆ ਬਾਤ ਹੈ। ਆਨੰਦ ਸਾਹਿਬ ਕਿਸ ਦੀ ਰਚਨਾ?
ਸ਼੍ਰੀ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ।
ਤੀਸਰੇ ਪਾਤਸ਼ਾਹ।
ਹਾਂਜੀ।
ਤੇ ਆਪਣਾ ਜਿਹੜੀ ਕੁਚੱਜੀ ਸੁਚੱਜੀ ਆ, ਇਹਦਾ ਕੁਝ ਸ਼ਬਦ ਸੁਣਾ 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 ਸਕਦੇ?
ਹਾਂਜੀ।
ਹਾਂਜੀ।
ਕੁਚੱਜੀ ਮਨ ਕੁਚੱਜੀ ਅੰਮਾਵਨ ਡੋਸੜੇ, ਹਉ ਕਿਉ ਸੋ ਰਾਵਣ ਜਾਓ ਜੀਉ। ਇਕ ਦੂ ਇਕ ਚੁੜੰਦੀਆ, ਕੌਣ ਜਾਣੇ ਮੇਰਾ ਨਾਉ ਜੀਉ। ਜਿਨੀ ਸਖੀ ਸੋ ਪਾਇਆ, ਸੇ ਅੰਬੀ ਛਾਵੜੀਆ ਜੀਉ। ਸੇ ਗੁਣ ਮਾਨਨ ਆਵਈ, ਹੋਰ ਕੈ ਜੀ ਦੋਸਤ ਰਿਓ ਜੀਉ। ਕਿਆ ਗੁਣ ਤੇਰੇ ਵਿਥਰਾ ਹੋ, ਕਿਆ ਕਿਆ ਕਿੰਨਾ ਤੇਰਾ ਨਾਉ ਜੀਉ। ਇਕ ਤਟੋਲ ਨਾ ਅੰਬੜਾ ਹੋ, ਸਦ ਕੁਰਬਾਨੇ ਤੇਰੇ ਜਾਓ ਜੀਉ। ਸੋ ਇਨਾ
ਹਾਂ, ਬਸ ਆਨੰਦ ਸਾਹਿਬ ਦਾ ਇੱਕ ਸੁਣਾ ਦਿਓ ਜਿੱਥੇ ਹੇ ਸਰਵਣੋ ਮੇਰਿਓ।
ਹੇ ਸਰਵਨੋ ਮੇਰਿਓ, ਸਾਚੇ ਸੁਣਨੈ ਨੋ ਪਠਾਏ, ਸਾਚੇ ਸੁਣਨੈ ਨੋ ਪਠਾਏ, ਸਰੀਰ ਲਾਇ ਸੁਨੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਨੀ। ਸੱਚ ਅਲਖ ਵਡਾਨੀ, ਤਾਕੀ ਗਤ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਨੋ, ਪਵਿੱਤਰ ਹੋਵੋ, ਸਾਚੇ ਸੁਣਨੈ ਨੋ ਪਠਾਏ।
ਜਪਜੀ ਸਾਹਿਬ ਸੁਣੀਏ।
ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ।
ਵਾਹ, ਕਿਆ ਬਾਤ ਹੈ। ਅੱਛਾ ਬੇਟਾ, ਪਤਾ ਕਿੰਨੇ ਭਗਤਾਂ ਦੀ ਬਾਣੀ ਹੈ?
ਹਾਂਜੀ ਵੀਰ।
ਕਿਹੜੇ ਭਗਤਾਂ ਦੀ? ਕਿੰਨੇ ਭਗਤਾਂ ਦੀ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਪੰਦਰਾਂ ਭਗਤ ਸਾਹਿਬਾਨ ਜੀ ਦੀ ਬਾਣੀ ਦਰਜ ਹੈ।
ਪੰਦਰਾਂ ਭਗਤਾਂ ਦੀ।
ਹਾਂਜੀ।
ਨਾਂ ਯਾਦ ਉਹਨਾਂ ਦੇ?
ਹਾਂਜੀ ਵੀਰ।
ਹਾਂਜੀ।
ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਸਧਨਾ ਜੀ, ਭਗਤ ਤਿਰਲੋਚਨ ਜੀ, ਭਗਤ ਭੀਖਨ ਜੀ, ਭਗਤ ਪਰਮਾਨੰਦ ਜੀ, ਭਗਤ ਜੈਦੇਵ ਜੀ, ਭਗਤ ਪੀਪਾ ਜੀ, ਭਗਤ ਧੰਨਾ ਜੀ, ਭਗਤ ਬੇਣੀ ਜੀ, ਭਗਤ ਸੂਰਦਾਸ ਜੀ, ਭਗਤ ਸੈਨ ਜੀ ਅਤੇ ਭਗਤ ਰਾਮਾਨੰਦ ਜੀ।
ਵਾਹ। ਹੋਰ ਹੋਰ ਕਿਹਦੀ ਕਿਹਦੀ ਬਾਣੀ ਦਰਜ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਛੇ ਗੁਰੂ ਸਾਹਿਬਾਨ ਜੀ ਦੀ ਬਾਣੀ ਦਰਜ ਹੈ।
ਛੇ ਗੁਰੂ ਸਾਹਿਬਾਨ।
ਅਤੇ ਗਿਆਰਾਂ ਭੱਟ ਸਾਹਿਬਾਨ ਜੀ ਦੀ ਬਾਣੀ ਦਰਜ ਹੈ ਅਤੇ ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ।
ਚਾਰ ਗਿਆਰਾਂ ਭੱਟ ਆਖਿਆ ਜੀ?
ਹਾਂਜੀ।
ਉਹਨਾਂ ਵਿੱਚੋਂ ਅ, ਭੱਟਾਂ ਦੇ ਨਾਂ ਯਾਦ ਆ?
ਹਾਂਜੀ।
ਹਾਂਜੀ।
ਭੱਟ ਕਲਸਹਾਰ ਜੀ, ਭੱਟ ਜਾਲਕ ਜੀ, ਭੱਟ ਕੀਰਤ ਜੀ, ਭੱਟ ਭਿੱਖਾ ਜੀ, ਭੱਟ ਸੱਲ ਜੀ, ਭੱਟ ਨਲ ਜੀ, ਭੱਟ ਡੱਲ ਜੀ, ਭੱਟ ਗਿਆੰਦ ਜੀ, ਭੱਟ ਮਥੁਰਾ ਜੀ, ਭੱਟ ਹਰਬੰਸ ਜੀ।
ਹੂੰ ਨੌਵੇਂ ਪਾਤਸ਼ਾਹ ਦੀ ਬਾਣੀ ਕਿੱਥੇ ਕੁ ਜਾ ਕੇ ਆਉਂਦੀ ਹੈ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਚੌਦਾਂ ਸੌ ਛੱਬੀ ਅੰਗ ਤੋਂ ਲੈ ਕੇ ਚੌਦਾਂ ਸੌ ਉਨੱਤੀ ਅੰਗ ਤੱਕ ਸੁਭਾਇਮਾਨ ਹੈ।
ਵਾਹ। ਤੇ ਇੱਕ ਆਪਾਂ ਵਿਆਹ ਸਮੇਂ ਬਾਣੀ ਪੜ੍ਹਦੇ ਹਾਂ, ਉਹ ਉਸ ਬਾਣੀ ਨੂੰ ਕੀ ਕਹਿੰਦੇ?
ਲਾਵਾਂ।
ਲਾਵਾਂ, ਆਨੰਦ ਕਾਰਜ ਜਿਹਨੂੰ ਆਪਾਂ ਕਹਿੰਦੇ ਹਨਾ, ਉਹ ਕਿਹੜੇ ਗੁਰੂ ਸਾਹਿਬ ਦੀ ਰਚਨਾ ਹੈ?
ਹਾਂਜੀ। ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ।
ਲਾਵਾਂ ਦਾ ਪਾਠ ਯਾਦ ਹੈ?
ਹਾਂਜੀ।
ਦੂਸਰੀ ਲਾਵ ਸੁਣਾ ਦਿਓ।
ਹਰ ਦੂਸਰੀ ਲਾਵ। ਸਤਿਗੁਰ ਪੁਰਖ ਮਿਲਾਏ ਬਲਰਾਮ ਜੀਓ, ਨਿਰਮੋ ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਕਿੰਨੇ ਸਿੱਖਾਂ ਦੀ ਬਾਣੀ ਹੈ?
ਚਾਰ ਗੁਰਸਿੱਖ ਸਾਹਿਬਾਨ ਜੀ ਦੀ।
ਨਾ।
ਭਾਈ ਮਰਦਾਨਾ ਜੀ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਅਤੇ ਬਾਬਾ ਸੁੰਦਰ ਜੀ।
ਕਿੰਨੇ ਰਾਗਾਂ ਵਿੱਚ ਬਾਣੀ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਦਰਜ ਬਾਣੀ ਇਕੱਤੀ ਰਾਗਾਂ ਵਿੱਚ ਦਰਜ ਹੈ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅ, ਜਦੋਂ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਕੀਤੀ ਤੇ ਪਹਿਲਾ ਰਾਗ ਕਿਹੜੇ ਦੀ ਰਚਨਾ ਹੋਈ ਸੀ?
ਸ਼੍ਰੀ ਰਾਗ।
ਸ਼੍ਰੀ ਰਾਗ ਦੀ।
ਹਾਂਜੀ।
ਗੁਰੂ ਸਾਹਿਬ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਗੁਰੂ ਨਾਨਕ ਸਾਹਿਬ ਨੇ? ਨਹੀਂ ਯਾਦ? ਉੱਨੀ ਰਾਗਾਂ ਵਿੱਚ। ਅੱਛਾ, ਉਸ ਤੋਂ ਬਾਅਦ ਜੇ ਆਪਾਂ ਅ, ਗੱਲ ਕਰਨੀ ਹੋਵੇ ਕਿ ਗੁਰੂ ਗ੍ਰੰਥ ਸਾਹਿਬ 'ਚ ਗੌੜੀ ਰਾਗ ਆਉਂਦਾ ਹੈ ਨਾ, ਗੌੜੀ ਰਾਗ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ, ਯਾਦ? ਗੌੜੀ ਰਾਗ ਸੁਖਮਨੀ ਸਾਹਿਬ ਆਪਾਂ ਪੜ੍ਹਦੇ ਹਾਂ, ਸੁਖਮਨੀ ਸਾਹਿਬ ਕਿਸ ਗੁਰੂ ਦੀ ਰਚਨਾ ਹੈ?
ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ।
ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਸੁਣਾ ਦਿਓ।
ਸੁਖਮਨੀ ਸਾਹਿਬ ਗੌੜੀ ਸੁਖਮਨੀ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰੂ ਦੇਵਾय ਨਮः। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾ ਬਿਸੰਬਰ ਏਕੈ, ਨਾਮ ਜਪ ਅਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਕਰ, ਕੀਨੇ ਰਾਮ ਨਾਮ ਏਕਾਕਰ। ਕਿਨ ਕਾ ਏਕ ਜਿਸ ਜੀ ਬਸਾਵੈ, ਤਾਕੀ ਮਹਿਮਾ ਗਣੀ ਨਾ ਆਵੈ। ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਗੁਣ ਸੰਗ ਹੋਏ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪਰਮ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੁਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕੈ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰਿ ਅੰਗ।
ਵਾਹ, ਕਿਆ ਬਾਤ ਹੈ, ਕਿਆ ਬਾਤ। ਅੱਛਾ, ਗੁਰੂ ਸਾਹਿਬ ਨੇ ਗੁਰਬਾਣੀ ਲਿਖਵਾਈ ਤੇ ਇੱਕ ਸਿੱਖ ਨੇ ਲਿਖੀ ਸੀ, ਉਹਨਾਂ ਦਾ ਕੀ ਨਾਂ ਸੀਗਾ?
ਭਾਈ ਗੁਰਦਾਸ ਜੀ।
ਤੇ ਲਿਖਵਾਈ ਕਿਹੜੇ ਗੁਰੂ ਸਾਹਿਬ ਨੇ ਸੀ?
ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਕਿਹੜੇ ਸੀ ਜਿਨ੍ਹਾਂ ਨੇ ਪ੍ਰਕਾਸ਼ ਕੀਤਾ?
ਬਾਬਾ ਬੁੱਢਾ ਜੀ।
ਕਿੱਥੇ ਹੋਇਆ ਸੀ ਪ੍ਰਕਾਸ਼?
ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਸ੍ਰੀ ਅੰਮ੍ਰਿਤਸਰ ਸਾਹਿਬ ਕਿਹਨੇ ਵਸਾਇਆ ਸੀ?
ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ।
ਸੰਗਤ ਜੀ, ਸ਼ਾਇਦ ਮੇਰੇ ਸਵਾਲ ਜਿਹੜੇ ਉਹ ਖਤਮ ਹੋ ਸਕਦੇ ਆ, ਪਰ ਬੱਚੇ ਦਾ ਗਿਆਨ ਜਿਹੜਾ ਉਹ ਖਤਮ ਨਹੀਂ ਹੋ ਰਿਹਾ ਤੇ ਬਹੁਤ ਬੱਚੇ ਕੋਲ ਜਾਣਕਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਰੇ। ਬੇਟਾ, ਹੋਰ ਕੋਈ ਖਾਸ ਗੱਲ ਜਿਹੜੀ ਗੁਰੂ ਗ੍ਰੰਥ ਸਾਹਿਬ ਬਾਰੇ ਤੁਹਾਨੂੰ ਯਾਦ ਹੋਵੇ? ਮੇਰੇ ਕੋਲ ਤਾਂ ਸਵਾਲ ਖਤਮ ਹੋ ਗਏ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਇਕੱਤੀ ਰਾਗਾਂ ਵਿੱਚ ਬਾਣੀ ਦਰਜ ਹੈ, ਉਹਨਾਂ ਦੇ ਮੈਂ ਨਾਮ ਸੁਣਾ ਸਕਦਾ।
ਇਕੱਤੀ ਰਾਗਾਂ ਦਾ ਨਾਮ ਪਤਾ?
ਹਾਂਜੀ।
ਜੀ ਜੀ ਜੀ।
ਸ੍ਰੀ ਰਾਗ, ਮਾਂਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵਗੰਧਾਰੀ ਰਾਗ, ਬਿਹਾਗੜਾ ਰਾਗ, ਸੋਰਠ ਰਾਗ, ਵਡਹੰਸ ਰਾਗ, ਧਨਾਸਰੀ ਰਾਗ, ਜੈਤਸਰੀ ਰਾਗ, ਟੋਡੀ ਰਾਗ, ਬਰਾੜੀ ਰਾਗ, ਤਿਲੰਗ ਰਾਗ, ਸੂਹੀਰ ਰਾਗ, ਬਿਲਾਵਲ ਰਾਗ, ਗੋਂਡ ਰਾਗ, ਰਾਮਕਲੀ ਰਾਗ, ਨਟ ਨਾਰਾਇਣ ਰਾਗ, ਮਾਲੀ ਗੌੜਾ ਰਾਗ, ਮਾਰੂ ਰਾਗ, ਤੁਖਾਰੀ ਰਾਗ, ਕੇਦਾਰਾ ਰਾਗ, ਭੈਰੋ ਰਾਗ, ਬਸੰਤ ਰਾਗ, ਸਾਰੰਗ ਰਾਗ, ਮਲਾਰ ਰਾਗ, ਕਾਨੜਾ ਰਾਗ, ਕਲਿਆਣ ਰਾਗ, ਪ੍ਰਭਾਤੀ ਰਾਗ, ਜੈਜਾਵੰਤੀ ਰਾਗ।
ਹੂੰ ਹੂੰ ਵਾਹ, ਕੀ ਬਾਤ ਹੈ ਯਾਰ, ਬਹੁਤ ਸੋਹਣਾ। ਅੱਛਾ, ਨੌਵੇਂ ਪਾਤਸ਼ਾਹ ਅ, ਕਾਫੀ ਲੇਟ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੋਈ ਹੈ। ਉਹ ਉਹ ਗੁਰਬਾਣੀ ਜਿਹੜੀ ਨੌਵੇਂ ਪਾਤਸ਼ਾਹ ਦੇ ਸ਼ਲੋਕ ਸੀ, ਉਹ ਕਿੰਨੇ ਦਰਜ ਕੀਤੇ ਸੀ?
ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਆਪਾਂ ਅ, ਜੇ ਆਨੰਦ ਕਾਰਜ ਦੀ ਗੱਲ ਕਰੀਏ, ਆਨੰਦ ਕਾਰਜ ਕਿਹੜੇ ਪਾਤਸ਼ਾਹ ਦੀ ਰਚਨਾ ਸੀ?
ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ।
ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ। ਤੇ ਰਹਿਰਾਸ ਸਾਹਿਬ ਇਹ ਕਿਹਦੀ ਰਚਨਾ ਹੈ?
ਵਾਹਿਗੁਰੂ ਜੀ, ਇਹ ਬਾਣੀ ਦੇ ਵਿੱਚ ਬਹੁਤ ਸਾਰੇ ਗੁਰਬਾਨਾ ਗੁਰੂ ਸਾਹਿਬਾਨਾਂ ਜੀ ਦੀ ਬਾ- ਸ਼ਲੋਕ ਦਰਜ ਹੈ ਆਪਸ ਵਿੱਚ।
ਵਿੱਚ ਦਰਜ ਕੀਤੇ ਗਏ। ਮੈਂ ਸਵਾਲ ਵੀ ਤਾਂ ਹੀ ਕੀਤਾ ਸੀ, ਮੈਂ ਕਿਹਾ ਭਲਾ ਯਾਦ ਰਹਿੰਦਾ ਕਿ ਨਹੀਂ ਰਹਿੰਦਾ। ਅੱਛਾ, ਅਹ, ਆਨੰਦ ਸਾਹਿਬ ਆਉਂਦਾ ਵਾ ਤੇ ਹੇ ਸ਼ਰੀਰਾ ਮੇਰਿਆ, ਉਹ ਪੌੜੀ ਸੁਣਾ ਦਿਓ।
ਹੇ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਤੂ ਜਗ ਮਾਇਆ, ਜਿਨ੍ਹਾਂ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੁਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ।
ਹੂੰ ਹੂੰ ਜਿਹੜਾ ਮੂਲ ਮੰਤਰ ਹੈ ਨਾ, ਕੁਝ ਲੋਕ ਕਹਿੰਦੇ ਅਹ, ਜਪ ਤੱਕ ਪੜ੍ਹਨਾ ਚਾਹੀਦਾ ਤੇ ਕੁਝ ਅਹ, ਨਾਨਕ ਹੋਸੀ ਵੀ ਸੱਚ ਤੱਕ। ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਵਾਹਿਗੁਰੂ ਜੀ, ਜਿੰਨਾ ਪਾਠ ਤੁਸੀਂ ਜਿੰਨਾ ਮਰਜ਼ੀ ਪਾਠ ਕਰੋ, ਇਹ ਸਭ ਅਕਾਲ ਪੁਰਖ ਮਹਾਰਾਜ ਜੀ ਬਾਅਦ 'ਚ ਖੁਸ਼ ਹੁੰਦੇ ਆ। ਤੇ ਮਤਲਬ ਕਿ ਬਾਣੀ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਜਿੰਨਾ ਤੁਸੀਂ ਪੜ੍ਹੋਗੇ ਓਨਾ ਤੁਹਾਡਾ ਜਨਮ ਜਨਮ ਸਫਲਾ ਕਰਦੀ ਆ।
ਇੱਕ ਸਰੀਰ ਵਾਸਤੇ ਜਾਂ ਇੱਕ ਸਿੱਖ ਵਾਸਤੇ ਬਾਣੀ ਪੜ੍ਹਨੀ ਕਿੰਨੀ ਕੁ ਜ਼ਰੂਰੀ ਹੈ?
ਜਿਵੇਂ ਸਰੀ ਸਰੀਰ ਨੂੰ ਆਪਾਂ ਬਿ ਮਤਲਬ ਕਿ ਕੁਝ ਬਿਨਾਂ ਖਵਾਏ ਪਿਆਏ ਨਹੀਂ ਜਿਉਂਦਾ ਰੱਖ ਸਕਦੇ, ਉਸੇ ਤਰ੍ਹਾਂ ਆਪਾਂ ਆਪਣੀ ਆਤਮਾ ਹੈ ਉਹਨੂੰ ਵੀ ਆਪਾਂ ਗੁਰਬਾਣੀ ਦੇ ਨਾਮ ਦਾ ਭੋਜਨ ਦਿੱਤੇ ਜੇ ਆਪਾਂ ਨਾ ਦੇਈਏ ਤਾਂ ਉਹ ਵੀ ਫਿਰ ਮਰ ਜਾਂਦੀ ਆ।
ਹੂੰ ਜੀ। ਤੇ ਜਿਹੜੇ ਆਪਣਾ ਅ, ਜਪਜੀ ਸਾਹਿਬ ਦਾ ਮੂਲ ਮੰਤਰ ਹੈ ਨਾ, ਮੂਲ ਮੰਤਰ ਦੀ ਵਿਆਖਿਆ ਆਉਂਦੀ ਹੈ ਆਪਾਂ ਨੂੰ?
ਹਾਂਜੀ ਵਾਹਿਗੁਰੂ।
ਮੂਲ ਮੰਤਰ ਦੀ ਵਿਆਖਿਆ ਸਾਡੇ ਅ, ਦਰਸ਼ਕਾਂ ਲਈ ਜ਼ਰੂਰ ਦੱਸੋ ਜੀ।
ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਨਾਮ ਉਸ ਦਾ ਨਾਮ ਸੱਚਾ ਹੈ, ਕਰਤਾ ਪੁਰਖ ਉਹ ਆਪ ਉਹੀ ਕਰਨਹਾਰ ਹੈ, ਮਤਲਬ ਕਿ ਉਸਨੇ ਹੀ ਸਾਰਿਆਂ ਨੂੰ ਉਪਜਾਇਆ ਹੈ, ਬਣਾਇਆ ਹੈ ਅਤੇ ਸਾਰਿਆਂ ਨੂੰ ਹੀ ਮਿਟਾਉਂਦਾ ਹੈ।
ਪਰਮਾਤਮਾ ਹੂੰ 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 ਨਿਰਭਉ।
ਨਿਰਭਉ ਅਤੇ ਨਿਰਵੈਰ, ਕਿ ਉਸ ਨੂੰ ਕਿਸੇ ਦਾ ਡਰ ਨਹੀਂ ਹੈ ਅਤੇ ਉਸ ਦਾ ਕਿਸੇ ਨਾਲ ਵੈਰ ਨਹੀਂ ਹੈ।
ਹੂੰ ਹੂੰ ਹੂੰ
ਅਕਾਲ ਮੂਰਤ, ਉਸ ਦੀ ਮੂਰਤ ਅਕਾਲ ਯਾਨੀ ਕਿ ਸਮੇਂ ਤੋਂ ਰਹਿਤ ਹੈ।
ਹੂੰ
ਅਜੂਨੀ ਸੈਭੰ, ਉਸ ਦੇ ਉਹ ਕਿਸੇ ਵੀ ਜੂਨ ਦੇ ਵਿੱਚ ਨਹੀਂ ਹੁੰਦਾ ਅਤੇ ਉਸ ਦਾ ਨਾਮ ਸੱਚਾ ਹੈ।
ਹੂੰ
ਗੁਰਪ੍ਰਸਾਦ, ਉਹ ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਸਦਕਾ ਹੀ ਮਿਲਦਾ ਹੈ।
ਜੀ, ਇਹ ਮੂਲ ਮੰਤਰ ਦਾ ਅ, ਅ- ਅਰਥ ਹੋ ਗਿਆ।
ਹਾਂਜੀ।
ਧੰਨ ਗੁਰੂ ਗ੍ਰੰਥ ਸਾਹਿਬ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਨਾ, ਇੱਕ ਤਾਂ ਸਵੇਰੇ ਅੰਮ੍ਰਿਤ ਵੇਲੇ ਬਾਣੀਆਂ ਪੜ੍ਹੀਆਂ ਜਾਂਦੀਆਂ, ਇੱਕ ਸ਼ਾਮ ਵੇਲੇ ਪੜ੍ਹੀਆਂ ਜਾਂਦੀਆਂ। ਅੰਮ੍ਰਿਤ ਵੇਲੇ ਦੀਆਂ ਬਾਣੀਆਂ ਕਿਹੜੀਆਂ ਨੇ?
ਜਪਜੀ ਸਾਹਿਬ, ਜਾਪ ਸਾਹਿਬ, ਪਰਸਾ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ।
ਹੂੰ, ਇੱਕ ਰਾਤ ਨੂੰ ਆਪਾਂ ਕਹਿੰਦੇ ਵੀ ਮਹਾਰਾਜ ਦੇ ਜੋ ਆਸ਼ਰਾ ਹੋ ਜਾਂਦਾ ਨਾ, ਵਿਸ਼ਰਾਮ ਕਰਨ ਵਾਸਤੇ ਮਹਾਰਾਜ ਜਾਂਦੇ ਨੇ ਹਨਾ, ਉਸ ਤੋਂ ਬਾਅਦ ਇੱਕ ਬਾਣੀ ਪੜ੍ਹੀ ਦੀ, ਉਹ ਕਿਹੜੀ ਬਾਣੀ ਹੈ?
ਕੀਰਤਨ ਸੋਹਿਲਾ ਸਾਹਿਬ।
ਕੀਰਤਨ ਸੋਹਿਲਾ। ਕੀਰਤਨ ਸੋਹਿਲਾ ਦੇ ਰਚਨਾਰ ਕੌਣ ਨੇ?
ਇਹ ਇਹਦੇ ਵਿੱਚ ਵੀ ਵਾਹਿਗੁਰੂ ਜੀ ਵੱਖੋ ਵੱਖਰੇ ਗੁਰੂ ਸਾਹਿਬਾਨ ਜੀ ਦੀ ਬਾਣੀ ਦਰਜ ਹੈ।
ਵੱਖ-ਵੱਖ ਗੁਰੂ ਸਾਹਿਬਾਂ ਦੀ ਬਾਣੀ ਦਰਜ ਉਹਦੇ ਵਿੱਚ। ਇੱਕ ਆਰਤੀ ਪੜ੍ਹਦੇ ਹੁੰਦੇ ਆਪਾਂ, ਗੱਗਨ ਮੇ ਥਾਲ ਰਵ, ਹਨਾ, ਉਹ ਆਰਤੀ ਕਿਸ ਦੀ ਰਚਨਾ ਹੈ?
ਹਾਂਜੀ। ਉਹਦੇ ਵਾਹਿਗੁਰੂ ਜੀ ਆਰਤੀ ਵਿੱਚ ਗੁਰੂ ਸਾਹਿਬਾਨਾਂ ਜੀ ਦੀ ਅਤੇ ਭ- ਭੱਟਾਂ ਦੀ, ਭਗਤਾਂ ਦੀ ਬਾਣੀ ਦਰਜ ਹੈ।
ਜੇ ਆਪਾਂ ਆਰਤੀ ਦਾ ਪਹਿਲਾ ਸ਼ਲੋਕ ਜਿਹੜਾ ਪੜ੍ਹਦੇ ਗੱਗਨ ਮੈਂ ਥਾਲ ਰਵ, ਹਨਾ, ਜੋ ਉਹਦੀ ਥੋੜ੍ਹੀ ਵਿਆਖਿਆ ਕਰਨੀ ਹੋਵੇ ਤਾਂ ਯਾਦ? ਹਾਂਜੀ।
ਹਾਂਜੀ, ਗੁਰੂ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪਹਿਲੀ ਲਾਈਨ ਉਚਾਰੀ ਸੀ, ਗਗਨ ਮੈਂ ਥਾਲ ਰਵ ਚੰਦਕ ਦੀਪ ਨੇ ਤਾਰਕਾ ਮੰਡਲ ਜਲਕ ਮੋਤੀ ਧੂਮਲ ਲਾਲੋ ਪਵਨ ਚਵਰੋ ਕਰੇ, ਧੂਮਲ ਲਾਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ ਕੈਸੀ ਆਰਤੀ ਹੋਈ ਭਵ ਕਰਨਾ ਤੇਰੀ ਆਰਤੀ ਅਨੰਤ ਸ਼ਬਦ ਵਾਜੰਤ ਭੇਰੀ। ਉਸਤਾਦ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਕਿ ਆਰਤੀ ਜੀ ਕਰਨੀ ਹੈ ਤੇ ਅਕਾਲ ਪੁਰਖ ਮਹਾਰਾਜ ਜੀ ਨੂੰ ਸਿਮਰਨ ਦੀ ਆਰਤੀ ਕਰਨੀ ਆ।
ਹੂੰ।
ਗੁਰ ਜਿਹੜੇ ਮਤਲਬ ਕਿ ਗੁਰਮਤਾ ਦੇ ਵਿੱਚ ਜਿਹੜੇ ਪੰਡਿਤ ਸੀ ਉਹ ਕਰਮਕਾਂਡ ਦੇ ਵਿੱਚ ਰੁੱਝੇ ਹੋਏ ਸੀ, ਉੱਥੇ ਗੁਰੂ ਸਾਹਿਬ ਮਹਾਰਾਜ ਜੀ ਨੇ ਇਹ ਉਚਾਰਿਆ ਸੀ।
ਹੂੰ ਮਤਲਬ ਵੀ ਆਰਤੀ ਕਰਨ ਵਾਸਤੇ ਸਾਨੂੰ ਕਿਸੇ ਦੀਵੇ ਦੀ ਲੋੜ ਨਹੀਂ ਹੈ ਨਾ, ਵੀ ਆਲਰੇਡੀ ਉਹਦੀ ਆਰਤੀ ਤਾਂ ਹੋ ਰਹੀ ਹੈ, ਗੱਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਹੈ ਨਾ, ਇਹ ਤੇ ਸਾਰਾ ਕੁਛ ਹੋ ਹੀ ਰਿਹਾ।
ਹਾਂਜੀ। ਹੋ ਰਹੀ ਹੈ। ਰਬ ਚੰਦ ਦੀਪਕ ਬਣੇ।
ਤੇ ਮਹਾਰਾਜ ਕਹਿੰਦੇ ਵੀ ਇਹ ਆਰਤੀ ਸਾਨੂੰ ਕਿਸੇ ਦੀਵਾ ਬਾਲ ਕੇ ਕਰਨ ਦੀ ਲੋੜ ਨਹੀਂ ਗੀ, ਉਹਦੀ ਆਰਤੀ ਤੇ ਆਲਰੇਡੀ ਹੋ ਹੀ ਰਹੀ ਹੈ ਨਾ।
ਹਾਂਜੀ।
ਤੇ ਵਿਸ਼ਾਲ, ਜੇ ਹੁਣ ਆਪਾਂ ਗੱਲ ਕਰੀਏ ਵੀ ਇਹ ਇੰਨਾ ਕੁਝ ਕਿੱਥੋਂ ਸਿੱਖਿਆ, ਸਕੂਲ ਦੇ ਵਿੱਚ ਜਾਂ ਘਰ ਦੇ ਵਿੱਚੋਂ ਜਾਂ ਕਿੱਥੋਂ ਕਿਸੇ ਗੁਰੂ ਧਾਰਨਾ ਕੀਤੀ, ਕਿਸੇ ਤੋਂ ਸਿੱਖ ਰਹੇ?
ਵਾਹਿਗੁਰੂ ਜੀ, ਮੈਂ ਗੁਰੂ ਧਾਰਿਆ, ਮੈਂ ਆਪਣੇ ਮਾਤਾ ਪਿਤਾ ਨੂੰ ਗੁਰੂ ਧਾਰਿਆ ਅਤੇ ਆਪਣੇ ਅਧਿਆਪਕ ਸਾਹਿਬਾਨ ਮੇਰੇ ਸਕੂਲੇ, ਉਹ ਵੀ ਮੇਰੀ ਇਹੋ ਹੀ ਮੈਨੂੰ ਜਾਣਕਾਰੀ ਦਿੰਦੇ ਰਹਿੰਦੇ ਆ।
ਅੱਛਾ, ਕਿਹੜੇ ਸਕੂਲ ਪੜ੍ਹਦੇ ਹੋ ਆਖਿਆ?
Kalgidhar public school.
Kalgidhar public school. ਤੇ ਤੁਹਾਡੇ ਜਿਹੜੇ ਮਾਤਾ ਪਿਤਾ ਸੀ ਉਹ ਕੀ ਕੰਮ ਕਰਦੇ ਆ?
ਜੀ, ਮੇਰੇ ਪਿਤਾ ਜੀ ਮਿਸਤਰੀ ਦਾ ਕੰਮ ਕਰਦੇ ਸੀ ਅਤੇ ਮਾਤਾ ਟਿਊਸ਼ਨ ਪੜ੍ਹਾਉਂਦੇ ਸੀ ਮੇਰੇ ਮਾਤਾ ਜੀ।
ਤੇ ਪਿਤਾ ਜੀ ਦੀ ਡੈਥ ਹੋ ਗਈ ਨਾ, ਤੁਸੀਂ ਦੱਸਿਆ ਸੀਗਾ, ਤੇ ਉਹਨਾਂ ਕੋਲੋਂ ਹੀ ਸਾਰੀ ਲਗਨ ਲੱਗੀ?
ਹਾਂਜੀ।
ਪਿਤਾ ਜੀ ਵੀ ਬਾਣੀ ਪੜ੍ਹਦੇ ਸੀ?
ਹਾਂਜੀ ਵਾਹਿਗੁਰੂ ਜੀ, ਉਹਨਾਂ
ਕਿੰਨਾ ਕੁ ਸਮਾਂ ਟਾਈਮ ਦਿੰਦੇ ਸੀ?
ਵਾਹਿਗੁਰੂ ਜੀ, ਮਤਲਬ ਕਿ ਜੇ ਗੁਰਬਾਣੀ ਨੂੰ ਦਈਏ ਤਾਂ ਗੁਰਬਾਣੀ ਨੂੰ ਚੌਵੀ ਦੇ ਚੌਵੀ ਘੰਟੇ ਦਿੰਦੇ ਸੀ ਅਤੇ ਮੈਨੂੰ ਮੇਰੇ ਨਾਲ ਵੀ ਉਹਨਾਂ ਨੇ ਬੜੀਆਂ ਇਤਿਹਾਸ ਦੀਆਂ ਗੱਲਾਂ ਕਰਦੇ ਸੀ। ਮੈਨੂੰ ਇਹ ਉਹਨਾਂ ਦੇ ਵੱਲੋਂ ਇੰਨੀ ਲਗਨ ਲੱਗ ਗਈ ਸੀ ਕਿ ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਸਦਕਾ ਚਾਰ ਪੰਜ ਸਾਲ ਦੀ ਉਮਰ ਦੇ ਵਿੱਚ ਜਪਜੀ ਸਾਹਿਬ ਕੰਠ ਕਰ ਲਿਆ ਸੀ ਵਾਹਿਗੁਰੂ ਜੀ।
ਚਾਰ ਪੰਜ ਸਾਲ ਦੀ ਉਮਰ 'ਚ ਜਪਜੀ ਸਾਹਿਬ ਕੰਠ ਹੋ ਗਿਆ ਸੀ।
ਹਾਂਜੀ।
ਤੇ ਆਹ ਸਾਰੀਆਂ ਬਾਣੀਆਂ ਜਿਹੜੀਆਂ ਤੁਸੀਂ ਤੀਹ ਤੀਹ ਬਾਣੀਆਂ ਦੱਸਿਆ, ਤੀਹ ਬਾਣੀਆਂ ਕੰਠ ਕਰਨ ਤੇ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਹਾਂਜੀ। ਵਾਹਿਗੁਰੂ ਜੀ, ਸਮਾਂ ਕੁੱਲ ਮਿਲਾ ਕੇ ਹੁਣ ਤੱਕ ਹਾਲੇ ਵੀ ਬਾਣੀਆਂ ਕੰਠ ਕਰ ਰਹੇ ਹਾਂ ਅਤੇ ਚਾਰ ਪੰਜ ਸਾਲ ਲੱਗੇ ਵਾਹਿਗੁਰੂ ਜੀ।
ਹੂੰ। ਚਾਰ ਪੰਜ ਸਾਲ ਲੱਗ ਗਏ ਇੰਨੀਆਂ ਬਾਣੀਆਂ ਇਕੱਠੀਆਂ ਕਰਨ ਦੇ। ਤੇ ਹੋਰ ਵੀ ਤੇਰੇ ਸਾਥੀ ਵੀ ਕੋਈ ਨਾਲ ਕੋਈ ਇੰਨੀਆਂ ਬਾਣੀਆਂ ਜਾਣਦਾ ਕਿ ਨਹੀਂ?
ਵਾਹਿਗੁਰੂ ਜੀ, ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਸਦਕਾ ਨਹੀਂ।
ਨਹੀਂ ਜਾਣਦੇ। ਹੋਰ ਕੀ ਕਿਆ ਕਰਨਾ ਚਾਹੁੰਦਾ ਵ- ਅ, ਵਿਸ਼- ਅ, ਵਿਸ਼ਾਲ? ਹੋਰ ਅੱਗੇ ਜਾ ਕੇ ਕੀ ਕਰਨਾ? ਗ੍ਰੰਥੀ ਸਿੰਘ ਬਣਨਾ, ਸਿੱਖ ਪ੍ਰਚਾਰਕ ਬਣਨਾ ਜਾਂ ਬਾਣੀ ਕੰਠੀ ਕਰਨੀ?
ਵਾਹਿਗੁਰੂ ਜੀ, ਸਿੱਖ ਪ੍ਰਚਾਰਕ ਬਣਨਾ ਹੈ।
ਸਿੱਖ ਪ੍ਰਚਾਰਕ ਬਣਨਾ ਹੈ।
ਹਾਂਜੀ।
ਅੱਛਾ ਅੱਛਾ ਪ੍ਰਚਾਰ ਦੇ ਵਿੱਚ ਫਿਰ ਕਿਸ ਤਰ੍ਹਾਂ ਦੀ ਗੱਲਬਾਤ ਲੋਕਾਂ ਨੂੰ ਸਿਖਾਇਆ ਕਰੋਗੇ?
ਕਿ ਅਕਾਲ ਪੁਰਖ ਮਹਾਰਾਜ ਜੀ ਕਿਰਪਾ ਕਰਨ ਅਤੇ ਪ੍ਰਚਾਰਕ ਬਣ ਕੇ ਮੈਂ ਇਹ ਦੱਸਿਆ ਕਰਨਾ, ਇਹ ਪ੍ਰਚਾਰ ਕਰਿਆ ਕਰਨਾ ਕਿ ਸਿੱਖੀ ਨੂੰ ਤੁਸੀਂ ਜਾਣੋ ਅਤੇ ਸਿੱਖੀ ਨੂੰ ਸਮਝੋ, ਗੁਰਬਾਣੀ ਪੜ੍ਹਿਆ ਕਰੋ, ਅੰਮ੍ਰਿਤ ਛਕੋ ਅਤੇ ਸਿੰਘ ਸਿੰਘ ਸਜੋ।
ਹੂੰ ਹੂੰ ਜਿਹੜੇ ਨਾ ਤੁਹਾਡੀ ਉਮਰ ਦੇ ਬੱਚੇ, ਉਹ ਜ਼ਿਆਦਾਤਰ ਤਾਂ ਮੋਬਾਈਲ ਤੇ ਗੇਮਾਂ ਖੇਡਣ 'ਚ ਹੀ ਪਸੰਦ ਕਰਦੇ ਜਾਂ ਟੈਲੀਵਿਜ਼ਨ ਜਾਂ ਗਾਣੇ ਸੁਣ ਲਏ ਜਾਂ ਨੱਚਣ ਟੱਪਣ, ਰੀਲਾਂ ਬਣਾਉਣ ਵਾਲੇ ਪਾਸੇ ਜਾਂਦੇ ਲੋਕ, ਹਨਾ? ਤੇ ਤੁਹਾਨੂੰ ਇਹ ਛੋਟੀ ਉਮਰ ਦੇ ਵਿੱਚ ਲਗਨ ਕਿਵੇਂ ਲੱਗੀ ਵੀ ਮੈਂ ਬਾਣੀ ਸਿੱਖਣੀ ਹੈ?
ਵਾਹਿਗੁਰੂ ਜੀ, ਮੇਰੇ ਮਾਤਾ ਪਿਤਾ ਦੇ ਸਹਿਯੋਗ ਸਦਕਾ ਹੈ। ਮੇਰੇ ਮਾਤਾ ਪਿਤਾ ਮੈਨੂੰ ਗੁਰਬਾਣੀ ਕੰਠ ਕਰਾਉਣ ਦੇ ਵਿੱਚ ਮੇਰੀ ਰੁਚੀ ਬਣਾਉਂਦੇ ਰਹਿੰਦੇ ਆ ਅਤੇ ਉਸ ਕਰਕੇ ਮੈਂ ਗੁਰਬਾਣੀ ਕੰਠ ਕਰਦਾ ਹਾਂ।
ਹੂੰ ਹੂੰ ਤੇ ਮਾਤਾ ਪਿਤਾ ਦੇ ਨਾਲ ਹੀ ਸਾਰਾ ਕੁਝ ਹੋਇਆ ਤੇ ਸਿੱਖਿਆ ਘਰੋਂ ਹੀ ਮਿਲੀ ਸਾਰੀ।
ਹਾਂਜੀ ਵਾਹਿਗੁਰੂ। ਹਾਂਜੀ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅ, ਤੁਹਾਡਾ ਪਲਾਨਿੰਗ ਕੀ ਹੈ?
ਵਾਹਿਗੁਰੂ ਜੀ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰਕ ਬਣ ਕੇ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਚਾਹੁੰਦਾ ਹਾਂ।
ਸਿੱਖੀ ਦਾ ਪ੍ਰਚਾਰ, ਉਹਦੇ ਵਿੱਚ ਕੋਈ ਮੁਸ਼ਕਲਾਂ ਤਾਂ ਨਹੀਂ ਆ ਰਹੀਆਂ ਤੁਹਾਨੂੰ?
ਨਹੀਂ ਵਾਹਿਗੁਰੂ ਜੀ, ਗੁਰੂ ਮਹਾਰਾਜ ਜੀ ਦੀ ਸੰਗਤ ਨੇ ਅਰਦਾਸਾਂ ਕੀਤੀਆਂ ਅਤੇ ਉਸ ਵਧੀਆ ਹੁਣ ਗੁਜ਼ਾਰਾ ਹੋ ਰਿਹਾ।
ਹੂੰ ਪਿਤਾ ਦੀ ਡੈਥ ਤੋਂ ਬਾਅਦ ਕਹਿੰਦੇ ਘਰ ਬਾਰ ਵੀ ਕਿਸੇ ਦ- ਦਾਨੀ ਵੀਰ ਨੇ ਕਰਕੇ ਦਿੱਤਾ ਤੁਹਾਡੀ ਗੁਰਬਾਣੀ ਤੇ ਖੁਸ਼ ਹੋ ਕੇ, ਉਹਨਾਂ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ ਵਾਹਿਗੁਰੂ ਜੀ, ਮੈਂ ਕੈਨੇਡਾ ਅਤੇ ਅਮਰੀਕਾ ਵਿੱਚ ਬੈਠੀਆਂ ਸੰਗਤਾਂ ਦਾ ਧੰਨਵਾਦੀ ਹੋ ਹੋਵਾਂਗਾ ਜਿਨ੍ਹਾਂ ਨੇ ਇਹ ਸੇਵਾ ਕੀਤੀ ਹੈ।
ਹੂੰ
ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਜੀ, ਮੈਂ ਨਾ ਸੰਗਤ ਨੂੰ ਦੱਸ ਦੇਵਾਂ ਕਿ ਜਦੋਂ ਅਸੀਂ ਪਹਿਲੀ ਵੀਡੀਓ ਕੀਤੀ ਸੀ ਇਸ ਬੱਚੇ ਦੀ, ਤੇ ਉਦੋਂ ਇਹ ਘਰ ਜਿਹੜਾ ਰਿਪੇਅਰ ਹੋ ਰਿਹਾ ਸੀਗਾ ਤੇ ਅੱਧ ਵਰਿੱਤਾ ਜਿਹਾ ਬਣਿਆ ਸੀਗਾ, ਤੇ ਉਹ ਵਿੱਚ ਵਿਚਾਲੇ ਫਿਰ ਇਹਨਾਂ ਦੇ ਪਿਤਾ ਦੀ ਡੈਥ ਹੋ ਜਾਂਦੀ ਹੈ ਤੇ ਮਾਤਾ ਜੀ ਇਕੱਲੇ ਰਹਿਣ ਕਰਕੇ ਫਿਰ ਇੰਨੇ ਸੁਹਿਰਦ ਨਹੀਂ ਸੀ ਪਰਿਵਾਰ ਕਿ ਇਹ ਘਰ ਸੋਹਣਾ ਬਣਾ ਸਕੇ। ਪਰ ਕੁਝ ਐਨ ਆਰ ਆਈ ਵੀਰਾਂ ਨੇ ਇੰਨੀ ਮਦਦ ਕੀਤੀ ਕਿ ਹੁਣ ਘਰ ਸਾਰਾ ਕੰਪਲੀਟ ਹੋ ਚੁੱਕਾ ਹੈ। ਕੁਝ ਅਜੇ ਵੀ ਤੁਹਾਨੂੰ ਪਤਾ ਵੀ ਸਮਾਨ ਜਿਹੜਾ ਅਜੇ ਖਿਲਰਿਆ ਪਿਆ, ਉਹ ਘਰ ਦੇ ਹਾਲਾਤ ਅਜੇ ਤੁਹਾਨੂੰ ਅਸੀਂ ਨਹੀਂ ਵਿਖਾ ਸਕਦੇ ਕਿਉਂਕਿ ਸਮਾਨ ਜਿਹੜਾ ਇੱਧਰ ਉੱਧਰ ਖਿਲਰਿਆ ਹੋਇਆ, ਤੇ ਅਸੀਂ ਥੋੜ੍ਹੀ ਜਿਹੀ ਜਗ੍ਹਾ ਕਵਰ ਕਰਕੇ ਤੇ ਇੱਥੇ ਹੀ ਇੰਟਰਵਿਊ ਜਿਹੜੀ ਵੀਰ ਦੀ ਤੁਹਾਡੀ ਮੁਲਾਕਾਤ ਜਿਹੜੀ ਹੈ ਉਹ ਕਰਾ ਰਹੇ। ਅੱਛਾ, ਅ, ਵਿਸ਼ਾਲ, ਕੋਈ ਤੁਹਾਡੇ ਜਿਹੜੀ ਉਮਰ ਦੇ ਬੱਚੇ ਆ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ?
ਵਾਹਿਗੁਰੂ ਜੀ, ਮੈਂ ਇਹੋ ਮੈਸੇਜ ਦੇਣਾ ਹੈ ਕਿ ਤੁਸੀਂ ਗੱਤਕਾ ਸਿੱਖੋ ਅਤੇ ਜਿੰਨਾ ਹੋ ਸਕੇ ਤੇ ਫੋਨ ਤੋਂ ਦੂਰ ਰਹੋ ਅਤੇ ਸਿੱਖੀ ਵੱਲ ਜੁੜੋ।
ਹੂੰ ਸਿੱਖੀ ਦੇ ਨਾਲ ਜੁੜੋ। ਅੱਛਾ, ਇੱਕ ਵਿਸ਼ਾਲ, ਇੱਕ ਨਾ ਆਪਣਾ ਮੋਬਾਈਲ ਨੰਬਰ ਬੋਲ ਦਿਓ, ਕੋਈ ਅ, ਵੀਰ ਤੁਹਾਡੇ ਨਾਲ ਕੰਟੈਕਟ ਕਰਕੇ ਕੋਈ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਹੋਵੇ ਜਾਂ ਤੁਹਾਡੇ ਕੋਲੋਂ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ।
ਛਿਹੱਤਰ ਅੱਠ ਉੱਨੀ ਬਵੰਜਾ ਜ਼ੀਰੋ ਬਾਹਠ, seven six eight one nine five two zero six two.
ਦੁਬਾਰਾ ਬੋਲ ਦਿਓ। ਜੀ, ਸੋ ਸੰਗਤ ਜੀ, ਇਹ ਕਾਕਾ ਵਿਸ਼ਾਲ ਪ੍ਰੀਤ ਹੈ ਤੇ ਇਹਦਾ ਪਿੰਡ ਹੈਗਾ ਜੀ ਪਹੁਵਿੰਡ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ ਇਹ ਪਿੰਡ, ਤੇ ਇਸ ਪਿੰਡ ਦੇ ਵਿੱਚ ਇਹ ਵੱਸਦਾ ਹੈ। ਤੇ ਇਹਦੇ ਪਿਤਾ ਜੀ ਰਾਜਗਿਰੀ ਮਿਸਤਰੀ ਦਾ ਕੰਮ ਕਰਦੇ ਸੀ ਤੇ ਪਿਛਲੇ ਸਮੇਂ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹ ਬੱਚਾ ਜਿਹੜਾ ਅੱਜ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਰਿਹਾ ਤੇ ਗੁਰਬਾਣੀ ਤੁਹਾਡੇ ਸਾਹਮਣੇ ਤੁਸੀਂ ਵੀ ਸੁਣੀ ਹੈ ਤੇ ਦੇਸ਼ਾਂ ਵਿਦੇਸ਼ਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਤਾਂ ਜੋ ਜਿਹੜੇ ਵਿਸ਼ਾਲ ਦੇ ਹਾਣੀ ਆ ਨਾ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਅਸੀਂ ਵੀ ਕਰ ਸਕਦੇ ਹਾਂ। ਵਿਸ਼ਾਲ ਅੱਲੇ ਵੇਖ ਕੇ ਕੁਝ ਹੋਰ ਵੀ ਗੁਰਬਾਣੀ ਦੇ ਨਾਲ ਜੁੜ ਸਕੇ। ਮੈਨੂੰ ਨਹੀਂ ਲੱਗਦਾ ਵੀ ਕਿਸੇ ਗ੍ਰੰਥੀ ਸਿੰਘ ਨੂੰ ਵੀ ਇੰਨੀ ਜਾਣਕਾਰੀ ਹੋਵੇਗੀ ਜਿੰਨੀ ਵਿਸ਼ਾਲ ਕੋਲ ਹੈ, ਕਿਉਂਕਿ ਸਾਡੀ ਵੀ ਹੁਣ ਉਮਰ ਹੋ ਗਈ ਚਾਲੀ ਬਤਾਲੀ ਦੀ, ਮੇਰਾ ਖਿਆਲ ਵੀ ਸਾਨੂੰ ਵੀ ਇੰਨੀ ਜਾਣਕਾਰੀ ਨਹੀਂ। ਮੇਰੇ ਸਵਾਲ ਖਤਮ ਹੋ ਗਏ ਪਰ ਬੱਚੇ ਦੇ ਜਵਾਬ ਜਿਹੜੇ ਆ ਉਹ ਅਜੇ ਵੀ ਹੈਗੇ ਨੇ। ਸੋ ਮੈਂ ਚਾਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ ਲੋਕ punjabi lok channel. ਧੰਨਵਾਦ।